ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ? ਆਸ ਕਰਦਾ ਸਾਰੇ ਠੀਕ ਹੋਵੋਗੇ ਜੀ। ਲੋ ਜੀ, ਜਿਹੜੇ ਵੀਰ ਤੇ ਦੇਖਦੇ ਆ ਲਾਈਵ, ਪਹਿਲਾਂ ਜੁੜ ਜਾਵੋ। ਅੱਜ ਜਿਹੜਾ ਮੁੱਦਾ ਹੈਗਾ ਵਾ, ਮੁੱਦਾ ਨਾ ਮਤਲਬ ਜਿੱਦਾਂ ਇੱਕ ਬੰਦੇ ਨੂੰ ਖੁਸ਼ੀ ਹੁੰਦੀ ਹੈ ਨਾ, ਘਰ ਬੇਬੀ ਹੋਏ ਦੀ, ਗੱਡੀ ਲਏ ਦੀ, ਪ੍ਰੋਪਰਟੀ ਲਏ ਦੀ, ਮੈਨੂੰ ਉਹ ਅੱਜ ਖੁਸ਼ੀ ਹੋਈ ਆ। ਇਜ਼ਹਾਰ ਕਰਨਾ ਮੈਂ ਸੋਚਦਾ ਪਬਲਿਕ ਦੇ ਨਾਲ ਕਰਨਾ ਜ਼ਰੂਰੀ ਹੈ ਨਾ, ਤੇ ਬਾਕੀ ਤਾਂ ਚਲੋ ਸਭ ਪਰਮਾਤਮਾ ਦਿੰਦਾ ਵਾ, ਲੇਕਿਨ ਜਿਹੜੀ ਅੱਜ ਮੈਨੂੰ ਖੁਸ਼ੀ ਹੋਈ ਆ, ਕੱਲ੍ਹ ਦੀ ਵੈਸੇ ਪਰਸੋਂ ਦਾ ਹੀ ਇੱਕ ਅਲਟੀਮੇਟ ਆ ਰਿਹਾ ਵਾ। ਇਹ ਅਲਟੀਮੇਟ ਤਿੰਨ ਸਾਲ ਪਹਿਲਾਂ ਆਉਣਾ ਚਾਹੀਦਾ ਸੀ, ਕਿਉਂਕਿ ਤਿੰਨ ਸਾਲ ਪਹਿਲਾਂ ਮੈਂ ਇਹਦੇ ਉੱਪਰ ਵਰਕ ਕੀਤਾ ਸੀਗਾ। ਪਹਿਲਾਂ ਜੁੜ ਜਾਓ ਮੇਰੇ ਵੀਰ, ਲਾਈਵ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਦੇਖੋ ਜਦੋਂ ਪੰਜਾਬ ਦੇ ਵਿੱਚ ਕੋਈ ਅਫਸਰ ਸਾਹਿਬਾਨ ਜਾਂ ਕੋਈ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਕੋਈ ਵਧੀਆ ਕੰਮ ਕਰਨ, ਐਪਰੀਸ਼ੀਏਟ ਕਰਨਾ ਤੇ ਬਣਦਾ ਵਾ। ਕਿਉਂਕਿ ਬਾਕੀਆਂ ਦੀ ਗੱਲ ਕਰਾਂ, ਮੰਤਰੀ ਤੇ ਬਣੇ ਨੇ, ਐਮਐਲਏ ਤੇ ਬਣੇ ਨੇ, ਹਲਕਾ ਇੰਚਾਰਜ ਤੇ ਬਣੇ ਨੇ, ਐਮਐਲਏ ਤੇ ਬਣੇ ਨੇ, ਸਭ ਬਣੇ ਨੇ, ਪਰ ਸੁੱਤੇ ਹੋਏ ਨੇ। ਉੱਠੇ ਕਦੋਂ ਆ, ਅੱਜ ਦੱਸਦੇ ਆ। ਪਹਿਲਾਂ ਲਾਈਵ 'ਚ ਵੀਡੀਓ ਸ਼ੇਅਰ ਜ਼ਰੂਰ ਕਰੋ, ਦੁੱਖ ਸੁੱਖ ਸਾਂਝੇ ਕਰਨੇ ਅੱਜ ਭਰਾਵਾਂ ਨਾਲ, ਕਿਉਂਕਿ ਮੈਂ ਜਿਹੜਾ ਕੰਮ ਤਿੰਨ ਸਾਲ ਪਹਿਲਾਂ ਛੇੜਿਆ ਸੀ ਦੋ ਹਜ਼ਾਰ ਬਾਈ 'ਚ ਆਮ ਆਦਮੀ ਪਾਰਟੀ ਆਏ ਤੇ ਤੇ ਮੈਂ ਆਮ ਆਦਮੀ ਪਾਰਟੀ ਦਾ ਕਾਰਜਕਰਤਾ ਵੀ ਰਿਹਾ ਵਾਂ। ਜਦੋਂ ਇਹ ਕੰਮ ਮੈਂ ਕਰਨਾ ਚਾਹਿਆ ਸੀ, ਉਦੋਂ ਸਾਰਿਆਂ ਨੇ ਮੈਨੂੰ ਮਤਲਬ ਲਲਕਾ ਕਿਹਾ ਸੀਗਾ ਕਿ ਤੇਰੇ ਕੋਲ ਕੰਮ ਮਤਲਬ ਗਲਤ ਆ, ਇਹ ਇਹ ਕੰਮ ਗਲਤ ਆ, ਮਨਦੀਪ ਸਿੰਘ ਦੋਸਾਂਝ ਜਲਦਬਾਜ਼ੀ ਕਰਦਾ ਵਾ, ਲੋਕਾਂ ਦੇ ਚਲਾਨ ਕਰਾਉਂਦਾ ਵਾ। ਮੁੱਦਾ ਕੀ ਆ, ਪਹਿਲਾਂ ਮੁੱਦਾ ਸੁਣ ਲਓ। ਸਾਡੇ ਸਤਿਕਾਰਯੋਗ ਡੀਸੀ ਸਾਹਿਬ ਦੇ ਬਿਆਨ ਆ, ਪਹਿਲਾਂ ਸੁਣ ਲਓ ਚੰਗੀ ਤਰ੍ਹਾਂ।
ਨੂੰ ਆਪਣੇ ਜਲੰਧਰ ਸ਼ਹਿਰ ਨੂੰ ਬਹੁਤ ਸੋਹਣਾ ਸਾਫ਼ ਸੁਥਰਾ ਕਰਨਾ ਚਾਹੁੰਦੇ ਹਾਂ। ਅਸੀਂ ਆਪਣੇ ਵੱਲੋਂ ਪੂਰਾ ਜ਼ੋਰ ਲਾ ਰਹੇ ਹਾਂ। ਅਸੀਂ ਤੁਹਾਡਾ ਸਹਿਯੋਗ ਚਾਹੁੰਦੇ ਹਾਂ, ਤੁਸੀਂ ਸਾਡੇ ਸਹਿਯੋਗ ਕਰੋ, ਸਾਡੇ ਨਾਲ ਚੱਲੋ। ਆਪਾਂ ਜਲੰਧਰ ਨੂੰ ਨੰਬਰ ਇੱਕ ਜਿਹੜਾ ਕਲੀਨ ਸਿਟੀ ਬਣਾ ਕੇ ਦੇਵਾਂਗੇ ਤੇ ਅਸੀਂ ਬਸ ਇਹੀ ਸਹਿਯੋਗ ਲਈ ਆਰਡਰ ਕੱਢਿਆ ਤੇ ਮੈਨੂੰ ਪੂਰੀ ਆਸ ਹੈ ਤੁਸੀਂ ਇਹਨਾਂ ਆਦੇਸ਼ਾਂ ਦੀ ਪਾਲਣਾ।
ਖਾਲੀ ਪਲਾਟਾਂ ਕੋ ਖਾਲੀ ਪਲਾਟਾਂ ਨੂੰ ਲੈ ਕੇ ਕਿ ਜਿਹੜੇ ਖਾਲੀ ਪਲਾਟ ਆ, ਖਾਲੀ ਪਲਾਟਾਂ ਦੇ ਉੱਪਰ ਕੀਤੀ ਜਾਵੇਗੀ ਕਾਰਵਾਈ। ਖਾਲੀ ਪਲਾਟ ਕਿਹਦੇ ਆ? ਜਿਹੜੇ ਮੇਰੇ ਵੀਰ ਸ਼ਾਹੂਕਾਰ, ਜਿਹਨੂੰ ਪ੍ਰਮਾਤਮਾ ਨੇ ਪ੍ਰਮਾਤਮਾ ਨੇ ਜਿਨ੍ਹਾਂ ਨੂੰ ਕਰੋੜਾਂ ਰੁਪਈਆ ਦਿੱਤਾ ਵਾ, ਅਰਬਾਂ ਰੁਪਈਆ ਦਿੱਤਾ ਵਾ, ਲੱਖਾਂ ਰੁਪਈਆ ਦਿੱਤਾ ਵਾ, ਇਹ ਫੇਰ ਵੀ ਹਰਕਤਾਂ ਕਰਦੇ ਨੇ ਮਾੜੀਆਂ। ਇਹ ਉਹਨਾਂ ਲਈ ਆ ਨੋਟਿਸ, ਸ਼ਾਹੂਕਾਰ ਬੰਦਿਆਂ ਵਾਸਤੇ। ਜਿਹੜੇ ਸ਼ਾਹੂਕਾਰ ਬੰਦੇ ਨਾ ਮੇਰੇ ਭਰਾ, ਉਹਨਾਂ ਵਾਸਤੇ ਇੱਕ ਨੋਟੀਫਿਕੇਸ਼ਨ ਕੱਢੀ ਗਈ ਆ। ਹੁਣ ਇਹ ਨੋਟੀਫਿਕੇਸ਼ਨ ਕੱਢੀ ਗਈ ਆ ਮਾਨਯੋਗ, ਮੈਂ ਇੱਕ ਚੀਜ਼ ਦੱਸਣਾ ਚਾਹੁੰਦਾ ਕਿਹਦੇ ਵੱਲੋਂ, ਇਹ ਸਾਡੇ ਸਸੋਦੀਆ ਜੀ ਆਮ ਆਦਮੀ ਪਾਰਟੀ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਕੱਢੀ ਗਈ ਆ, ਕਿਉਂਕਿ ਉਹਨਾਂ ਨੇ ਫਰਾਈਡੇ ਵਿਜ਼ਿਟ ਕੀਤੀ ਸੀ। ਮੈਂ ਕਦੀ ਕਿਸੇ ਵੀ ਸਰਕਾਰ ਨੂੰ ਨਿੰਦਦਾ ਨਹੀਂਗਾ, ਪਰ ਜਿਹੜੀ ਸਰਕਾਰ ਕੋਈ ਵਧੀਆ ਕੰਮ ਕਰੇ ਤੇ ਉਹਨੂੰ ਐਪਰੀਸ਼ੀਏਟ ਕਰਨਾ ਬਣਦਾ ਵਾ। ਅੱਜ ਤੱਕ ਵੈਸੇ ਤਾਂ ਕਾਨੂੰਨ ਆਲ ਓਵਰ ਇੰਡੀਆ ਵਾ ਕਿ ਜਿਹੜੇ ਖਾਲੀ ਪਲਾਟ ਆ ਉਹਨਾਂ ਨੂੰ ਚਾਰ ਦੀਵਾਰੀ ਕੀਤੀ ਜਾਵੇ, ਉਹਨਾਂ 'ਚ ਕੂੜਾ ਨਾ ਆਵੇ, ਇਹ ਆਲ ਓਵਰ ਇੰਡੀਆ ਕਾਨੂੰਨ ਨੇ, ਪਰ ਪੰਜਾਬ 'ਚ ਕਾਨੂੰਨ ਨਹੀਂ ਮੰਨੇ ਜਾਂਦੇ। ਕਿਉਂ ਨਹੀਂ ਮੰਨੇ ਜਾਂਦੇ? ਐਮਐਲਏ ਸਾਹਿਬ ਨਹੀਂ ਮੰਨਣ ਦਿੰਦੇ, ਮੰਤਰੀ ਸਾਹਿਬ ਨਹੀਂ ਮੰਨਣ ਦਿੰਦੇ, ਹਲਕਾ ਸਾਹਿਬ ਨਹੀਂ ਮੰਨਣ ਦਿੰਦੇ, ਕਿਉਂਕਿ ਇਹ ਕਹਿੰਦੇ ਸਾਡੇ ਆਪਣੇ ਬੰਦਿਆਂ ਤੇ ਆ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ। ਇਦਾਂ ਨਹੀਂ ਹੋਣਾ। ਮੈਨੂੰ ਖੁਸ਼ੀ ਹੋਈ ਆ ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਉੱਘੇ ਹੋਏ ਆਪਣਾ ਸਸੋਦੀਆ ਸਾਹਿਬ, ਸਸੋਦੀਆ ਸਾਹਿਬ ਰਹਿ ਚੁੱਕੇ ਨੇ ਦਿੱਲੀ ਦੇ ਵਿੱਚ ਆਪਣਾ C M, deputy C M deputy C M ਰਹਿ ਚੁੱਕੇ ਨੇ ਦਿੱਲੀ 'ਚ। ਪੰਜਾਬ 'ਚ ਉਹਨਾਂ ਦਾ ਜਿਹੜਾ ਦੌਰਾ ਸੀ ਫਰਾਈਡੇ ਹੋਇਆ। ਫਰਾਈਡੇ ਦੌਰਾ ਹੋਣ ਤੋਂ ਬਾਅਦ ਜਦੋਂ ਉਹਨਾਂ ਨੇ ਇੱਥੇ ਵਿਜ਼ਿਟ ਕੀਤੀ ਪੰਜਾਬ ਦੇ ਵਿੱਚ, ਖਾਸ ਕਰਕੇ ਜਲੰਧਰ ਦੇ ਵਿੱਚ, ਤੇ ਮੈਨੂੰ ਇੰਨੀ ਕੁ ਖੁਸ਼ੀ ਹੋਈ ਆ, ਉਹਨਾਂ ਨੇ ਜਦੋਂ ਇੱਥੇ ਵਿਜ਼ਿਟ ਕੀਤੀ, ਕੱਲਾ ਜਲੰਧਰ ਦਾ ਨਹੀਂ ਸੋਚਿਆ, ਪੂਰੇ ਪੰਜਾਬ 'ਚ ਨੋਟੀਫਿਕੇਸ਼ਨ ਜਾਰੀ ਹੋਈ ਆ। ਨਹੀਂ ਵੀ ਹੋਈ ਤੇ ਆਪਾਂ ਕਰਵਾਵਾਂਗੇ। ਹੁਣ ਜੇ ਦੇਖੋ ਹੁੰਦਾ ਕੀ ਆ, ਉੱਚ ਅਧਿਕਾਰੀ ਜਾਂ ਸੀਐਮ ਲਾ ਲਓ ਜਾਂ ਪੀਐਮ ਲਾ ਲਓ, ਉਹਨਾਂ ਨੂੰ ਨਹੀਂ ਪਤਾ ਜਲੰਧਰ 'ਚ ਕੀ ਹੋਣ ਡਿਆ। ਕਸਬੇ ਛੋਟੇ ਛੋਟੇ ਨੇ, ਜਿੱਦਾਂ ਲਾ ਲਓ ਏਰੀਆ ਵਾਈਜ਼ ਅਮਨ ਨਗਰ, ਪ੍ਰੀਤ ਨਗਰ, ਗੁੱਜਾ ਪੀਰ, ਸੋਢਲ ਰੋਡ, ਹੋਰ ਬਥੇਰੇ ਏਰੀਏ ਨੇ, ਜਿੱਦਾਂ ਆਪਣਾ ਦਿਓਲ ਨਗਰ ਲਗਾ ਲਓ, ਬਸਤੀਆਂ ਬਾਵਾ ਖੇਲ ਲਗਾ ਲਓ, ਬੜੇ ਏਰੀਏ ਆ ਜਿਹੜੇ ਜਿਹੜੇ ਏਰੀਆ ਦੇ ਵਿੱਚ ਪਤਾ ਨਹੀਂ ਹੁੰਦਾ ਕੀ ਹੋ ਰਿਹਾ ਵਾ। ਇਹਦੀ ਜ਼ਿੰਮੇਵਾਰੀ ਕਿਹਦੀ ਹੁੰਦੀ ਦੱਸਣ ਦੀ? ਐਮਐਲਏ ਸਾਹਿਬ ਦੀ, ਹਲਕਾ ਇੰਚਾਰਜ ਦੀ, ਕੌਂਸਲਰ ਦੀ, ਮੰਤਰੀ ਦੀ। ਇਹਨਾਂ ਨੇ ਕੀ ਕੀਤਾ ਸਾਲ ਤੇ ਸਾਹਿਬ, ਹਲਕਾ ਇੰਚਾਰਜ ਸਾਹਿਬ ਆਪਣੀ ਜ਼ਿੰਮੇਵਾਰੀਆਂ ਸਮਝਣ। ਜੇ ਜਦੋਂ ਅਸੀਂ ਜ਼ਿੰਮੇਵਾਰੀ ਨਹੀਂ ਸਮਝਣੀ ਤੇ ਕੰਮ ਕਿੱਥੋਂ ਹੋਣੇ ਆ? ਅੱਜ ਤੇ ਮੈਂ ਬੇਨਤੀ ਜਿਹੜੀ ਸੀਗੀ, ਅੱਜ ਮੈਂ ਤਿੰਨ ਸਾਲ ਪਹਿਲਾਂ ਜਿਹੜੀ ਮੈਂ ਅਪੀਲ ਕੀਤੀ ਸੀਗੀ, ਇਹ ਅਪੀਲ ਅੱਜ ਮੰਨੀ ਗਈ ਆ ਤੇ ਮੈਨੂੰ ਇੰਨੀ ਕੁ ਖੁਸ਼ੀ ਹੋਈ ਆ। ਅਪੀਲ ਜਦੋਂ ਮੰਨੀ ਗਈ ਆ ਤੇ ਮੇਰਾ ਦਿਲ ਕਰਦਾ ਸੀ ਲਾਈਵ ਹੋਣ ਦਾ। ਮੈਂ ਲਾਈਵ ਤਾਂ ਦੋ ਦਿਨ ਪਹਿਲਾਂ ਹੀ ਹੋਣਾ ਸੀ, ਮੇਰਾ ਫੋਨ ਥੋੜਾ ਜਿਹਾ ਖਰਾਬ ਹੋ ਗਿਆ ਸੀਗਾ, ਜਿਹਦੇ ਕਰਕੇ ਮੈਂ ਲਾਈਵ ਨਹੀਂ ਹੋ ਸਕਿਆ। ਅੱਜ ਮੈਨੂੰ ਬੜਾ ਸਕੂਨ ਮਿਲਿਆ ਜੀ ਕਿ ਜਿਹੜੀ ਗੰਦਗੀ ਦਾ ਮੁੱਦਾ ਮੈਂ ਤਿੰਨ ਸਾਲ ਪਹਿਲਾਂ ਚੱਕਿਆ ਸੀਗਾ, ਕੁਛ ਆਮ ਆਦਮੀ ਪਾਰਟੀ ਦੇ ਕਾਰਜਕਰਤਿਆਂ ਕਰਤਿਆਂ ਨੇ, ਜਿਹੜੇ ਕਰਤੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਵਾ, ਇਹਨਾਂ ਨੇ ਮੈਨੂੰ ਗਰੁੱਪਾਂ 'ਚ ਰਿਮੂਵ ਕੀਤਾ ਸੀ। ਜਿਨ੍ਹਾਂ ਨੇ ਰਿਮੂਵ ਕੀਤਾ ਸੀ ਉਹ ਜਾਣਦੇ ਨੇ। ਹੁਣ ਮੈਂ ਨਾਮ ਕੀ ਲਵਾਂ? ਕਦੇ ਦੋਸਾਂਝ ਖਿਲਾਫ ਰਹਿੰਦਾ ਵਾ, ਇਹ ਕਿਸੇ ਮੰਤਰੀ ਨੂੰ ਨਹੀਂ ਛੱਡਦਾ, ਐਮਐਲਏ ਨੂੰ ਨਹੀਂ ਛੱਡਦਾ। ਬਣੇ ਕਾਹਦੇ ਲਈ ਆ? ਕੰਮ ਕਰਨ ਲਈ ਬਣੇ ਹੋ, ਤੇ ਕੰਮ ਕਿਉਂ ਨਹੀਂ ਕਰਦੇ ਅਸੀਂ? ਆ ਜਿਹੜਾ ਸਸੋਦੀਆ ਜੀ ਆਏ ਆ, ਆਉਣ ਤੋਂ ਬਾਅਦ ਕੰਮ ਹੋਇਆ, ਇਹ ਤਿੰਨ ਸਾਲ ਪਹਿਲਾਂ ਹੋਣਾ ਚਾਹੀਦਾ ਸੀਗਾ। ਮੈਂ ਤੇ ਇਹਨਾਂ ਡੀਸੀ ਸਾਹਿਬਾਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਡੀਸੀ ਸਾਹਿਬ ਮੈਨੂੰ ਪਤਾ ਵਾ ਕੁਛ ਅਹੁਦੇਦਾਰ ਆ ਜਿਹੜੇ ਕੰਮ ਨਹੀਂ ਕਰਨਾ ਦੇਣਾ ਚਾਹੁੰਦੇ, ਬਟ ਤੁਸੀਂ ਇੰਨੇ ਵਧੀਆ ਅਫਸਰ ਸਾਹਿਬਾਨ ਹੋ, ਇੰਨਾ ਵਧੀਆ ਅਹੁਦਾ ਵਾ, ਪਰਮਾਤਮਾ ਨੇ ਤੁਹਾਨੂੰ ਬਲ ਬਖਸ਼ਿਆ ਵਾ, ਥੋੜਾ ਜਿਹਾ ਆਪਣੇ ਵੱਲੋਂ ਕੰਮ ਕਰਿਆ ਕਰੋ। ਅੱਜ ਜਿਹੜੀ ਨੋਟੀਫਿਕੇਸ਼ਨ ਆਈ ਹੈ ਤਿੰਨ ਸਾਲ ਪਹਿਲਾਂ ਆਉਣੀ ਚਾਹੀਦੀ ਸੀ, ਜਾਂ ਦੋ ਸਾਲ ਪਹਿਲਾਂ ਕੱਢ ਦਿੰਦੇ ਜਾਂ ਸਾਲ ਬਾਅਦ ਪਹਿਲਾਂ ਕੱਢ ਦਿੰਦੇ। ਅੱਜ ਜਿਹੜੀ ਨੋਟੀਫਿਕੇਸ਼ਨ ਆਈ ਨਾ, ਪਹਿਲਾਂ ਆਉਣੀ ਚਾਹੀਦੀ ਸੀ। ਚਲੋ ਆ ਗਈ ਆ ਤੇ ਮੈਂ ਸਲੂਟ ਕਰਦਾ ਇਹਨਾਂ ਨੂੰ ਕਿ ਕੱਢੀ ਤੇ ਆ, ਕਿਉਂਕਿ ਇਸ ਅਪੀਲ ਨੂੰ ਅੱਜ ਤੋਂ ਤਿੰਨ ਸਾਲ ਪਹਿਲਾਂ ਮੈਂ ਸ਼ੁਰੂ ਕੀਤਾ ਸੀਗਾ। ਜਲੰਧਰ 'ਚ ਛੱਬੀ ਕੂੜਿਆਂ ਦੇ ਡੰਪ ਚੁਕਾਏ ਨੇ। ਉਦੋਂ ਕਿੱਥੇ ਸੀ ਇਹ ਐਮਐਲਏ? ਇਹਨਾਂ ਨੇ ਮੇਰੀਆਂ ਸ਼ਿਕਾਇਤਾਂ ਜ਼ਰੂਰ ਕਰਤੀਆਂ ਸੀ ਚੰਡੀਗੜ੍ਹ, ਕਹਿੰਦੇ ਮਨਦੀਪ ਸਿੰਘ ਦੋਸਾਂਝ ਲੋਕਾਂ ਨੂੰ ਤੰਗ ਕਰਦਾ। ਅੱਜ ਡੀਸੀ ਸਾਹਿਬ ਨੇ ਨੋਟੀਫਿਕੇਸ਼ਨ ਕੱਢ ਦਿੱਤੀ ਆ। ਕੀ ਅੱਜ ਡੀਸੀ ਸਾਹਿਬ ਦੀ ਵੀ ਕੰਪਲੇਂਟ ਜਾਊਗੀ ਆਮ ਆਦਮੀ ਪਾਰਟੀ ਦੇ ਦਫ਼ਤਰ ਕਾਰਜਕਰਤਾ ਸਭ ਤੋਂ ਉੱਪਰ ਦਿੱਲੀ 'ਚ, ਕਿ ਡੀਸੀ ਸਾਹਿਬ ਨੇ ਚਲਾਨ ਕਰਾਉਣੇ ਸ਼ੁਰੂ ਕਰਤੇ ਵੱਡੇ ਬੰਦੇ ਆ, ਸ਼ਾਹੂਕਾਰ ਬੰਦੇ ਆ, ਗਰੀਬ ਬੰਦਿਆਂ ਦੇ? ਹੋ ਸਕਦਾ ਇਦਾਂ? ਨਹੀਂ ਹੋ ਸਕਦਾ, ਕਿਉਂਕਿ ਇੱਕ ਦਾਇਰਾ ਵਾ, ਇੱਕ ਕਾਨੂੰਨ ਵਾ। ਜਦੋਂ ਮਨਦੀਪ ਸਿੰਘ ਦੋਸਾਂਝ ਨੇ ਕਾਨੂੰਨ ਲਾਗੂ ਕਰਾਉਣ ਦੀ ਕੋਸ਼ਿਸ਼ ਕੀਤੀ ਸੀ, ਉਦੋਂ ਦੋਸਾਂਝ ਦੇ ਖਿਲਾਫ ਬੜੇ ਲੋਕ ਖੜ ਗਏ ਸੀਗੇ ਕਿ ਜੀ ਇਹ ਕੰਮ ਬੜੀ ਜਲਦੀ ਕਰਾ ਰਿਹਾ ਜੀ, ਲੋਕਾਂ ਨਾਲ ਧੱਕਾ ਕਰ ਰਿਹਾ। ਕਿਹੜਾ ਧੱਕਾ ਕਰ ਰਿਹਾ ਸੀ ਯਾਰ? ਆ ਕੂੜਾ ਚੁਕਾਉਣਾ ਸ਼ੁਰੂ ਕਰ ਰਹੇ। ਇਹ ਤੇ ਬਦ ਕਹਿ ਸਕਦੇ ਉਹਨਾਂ ਦੀ ਲੋਕਾਂ ਦੀ, ਉਹਨਾਂ ਦਾ ਖੁਸ਼ਨਸੀਬੀ ਆ ਕਿ ਮੇਰਾ ਆ ਜਿਹੜਾ ਫੋਨ ਆ, ਫੋਨ ਮੈਂ ਨਵਾਂ ਲਿਆ ਵਾ ਜੀ। ਮੇਰਾ ਜਿਹੜਾ ਪੁਰਾਣਾ ਫੋਨ ਸੀਗਾ, ਫੋਨ ਮੇਰਾ ਖਰਾਬ ਹੋ ਗਿਆ ਵਾ, ਉਹ ਫੋਨ 'ਚ ਮੇਰੇ ਡਾਟਾ ਸੀਗਾ, ਨਹੀਂ ਤਾਂ ਇੱਕ ਇੱਕ ਐਵੀਡੈਂਸ ਦਿੰਦਾ ਤੇ ਨਾਮ ਲੈਂਦਾ ਅੱਜ ਉਹਨਾਂ ਲੋਕਾਂ ਦੇ। ਆਮ ਆਦਮੀ ਪਾਰਟੀ ਦੇ ਕਾਰਜਕਰਤਾ ਵਾ। ਆਮ ਆਦਮੀ ਪਾਰਟੀ ਨਹੀਂ ਮਾੜੀ, ਇਹ ਕਾਰਜਕਰਤਾ ਮਾੜੇ ਨੇ। ਇਹ ਐਮਐਲਏ, thank you Gurpreet Singh ji, thank you. ਇਹ ਕਾਰਜਕਰਤਾ ਮਾੜੇ ਨੇ। ਜਿੱਦਾਂ ਕਈ ਮੰਤਰੀ ਲਾ ਲਓ, ਐਮਐਲਏ ਲਾ ਲਓ, ਹਲਕਾ ਇੰਚਾਰਜ ਲਾ ਲਓ, ਪ੍ਰੂਫ ਬਥੇਰੇ ਪਏ, ਮੈਂ ਲੈਪਟਾਪ 'ਚ ਰੱਖੇ ਹੋਏ ਨੇ। ਲੇਕਿਨ ਜਿਹੜੇ ਮੇਰੇ ਤਿੰਨ ਸਾਲ ਪੁਰਾਣੇ ਪ੍ਰੂਫ ਸੀਗੇ, ਮੈਨੂੰ ਕਈ ਗਰੁੱਪਾਂ 'ਚੋਂ ਕੱਢਿਆ ਗਿਆ ਸੀਗਾ। ਕਈ ਕਈ ਵਧੀਆ ਵਧੀਆ ਬੰਦੇ ਆ ਜਿਹੜੇ ਮਤਲਬ ਆਮ ਆਦਮੀ ਪਾਰਟੀ 'ਚ ਅੱਜ ਮੰਨੇ ਜਾਂਦੇ ਨੇ, ਉਹਨਾਂ ਲੋਕਾਂ ਨੇ ਮੈਨੂੰ ਗਰੁੱਪਾਂ 'ਚੋਂ ਕੱਢਿਆ ਸੀ ਇਸੀ ਨੋਟੀਫਿਕੇਸ਼ਨ ਦੇ ਕਰਕੇ ਕਿ ਯਾਰ ਤੂੰ ਠੇਕਾ ਲਿਆ ਹੋਇਆ ਲੋਕਾਂ ਦੇ ਪਲਾਟ ਸਾਫ਼ ਕਰਵਾਉਣ ਦਾ, ਕਿਉਂ? ਗੰਦਗੀ ਕਿੱਥੋਂ ਆਉਂਦੀ ਆ? ਅਸੀਂ ਪੱਚੀ ਕਰੋੜ ਦਾ, ਪੰਜ ਕਰੋੜ ਦਾ, ਦੋ ਕਰੋੜ ਦਾ, ਪੰਦਰਾਂ ਲੱਖ ਦਾ ਪਲਾਟ ਲੈ ਸਕਦੇ ਆ, ਅਸੀਂ ਚਾਰ ਦੀਵਾਰੀ ਨਹੀਂ ਕਰਾ ਸਕਦੇ ਕਾਹਤੋਂ? ਇੱਕ ਸਵਾਲ ਮੈਨੂੰ ਉਹਨਾਂ ਭਰਾਵਾਂ ਤੋਂ ਆ, ਜੇ ਪ੍ਰਮਾਤਮਾ ਨੇ ਇੰਨਾ ਸੋਹਣਾ ਤੁਹਾਨੂੰ ਰੁਤਬਾ ਬਖਸ਼ਿਆ, ਪੈਸਾ ਬਖਸ਼ਿਆ, ਉਹਦਾ ਇਸਤੇਮਾਲ ਤੇ ਵਧੀਆ ਕਰ ਲਈਏ। ਕਿਉਂ ਨਹੀਂ ਅਸੀਂ ਇਸਤੇਮਾਲ ਵਧੀਆ ਕਰਦੇ ਹਾਂ? ਅਸੀਂ ਤੇ ਵਾਹਿਗੁਰੂ ਨੂੰ ਇੱਕੋ ਗੱਲ ਕਰਨੇ। ਮੈਨੂੰ ਇੱਕ ਗੱਲ ਦੀ ਬੜੀ ਖੁਸ਼ੀ ਹੁੰਦੀ ਆ ਕਿ ਸੁਣਵਾਈ ਹੁੰਦੀ ਆ, ਆਮ ਆਦਮੀ ਪਾਰਟੀ 'ਚ ਭਾਵੇਂ ਹੋਵੇ ਨਾ ਹੋਵੇ, ਪ੍ਰਮਾਤਮਾ ਦੇ ਦਰ ਤੇ ਤੇ ਹੁੰਦੀ ਹੈ ਨਾ। ਜਦੋਂ ਆਮ ਆਦਮੀ ਪਾਰਟੀ ਦੇ ਉੱਚ ਅਧਿਕਾਰੀਆਂ ਨੂੰ, ਜਿੱਦਾਂ ਸੀਐਮ ਸਾਹਿਬ ਨੂੰ, ਸਿਸੋਦੀਆ ਜੀ ਜਦੋਂ ਆਏ ਸੀਗੇ, ਉਹਨਾਂ ਨੇ ਵਿਜ਼ਿਟ ਕੀਤੀ ਕਿ ਯਾਰ ਇੰਨੇ ਪਲਾਟਾਂ ਦੇ ਵਿੱਚ ਗੰਦ ਆ, ਲੋਕਾਂ ਦੇ ਪਲਾਟ ਖਾਲੀ ਪਏ ਨੇ, ਉਹਨਾਂ ਨੇ ਦੀਵਾਰ ਨਹੀਂ ਕੀਤੀ, ਉਹਦੇ ਵਿੱਚ ਇੰਨਾ ਕੂੜਾ ਵਾ। ਜਦੋਂ ਉਹਨਾਂ ਨੂੰ ਇਸ ਚੀਜ਼ ਦਾ ਪਤਾ ਲੱਗਾ, ਅਗਲਿਆਂ ਨੇ ਨਾਲੋਂ ਨਾਲ ਹੀ ਕਾਰਵਾਈ ਕਰਾਤੀ। ਇਹ ਜ਼ਿੰਮੇਵਾਰੀ ਸਿਸੋਦੀਆ ਸਾਹਿਬ ਦੀ ਸੀਗੀ, ਸੀਐਮ ਸਾਹਿਬ ਦੀ ਸੀਗੀ? ਇਹ ਉਹਨਾਂ ਦੀ ਆ ਜਿਨ੍ਹਾਂ ਨੇ ਟਿਕਟਾਂ ਲਈਆਂ ਵਾ, ਜਿਨ੍ਹਾਂ ਨੇ ਆਮ ਆਦਮੀ ਪਾਰਟੀ 'ਚੋਂ ਟਿਕਟਾਂ ਲਈਆਂ, ਉਹਨਾਂ ਦੀ ਡਿਊਟੀ ਸੀਗੀ। ਇਹ ਸਿਸੋਦੀਆ ਸਾਹਿਬ ਦੀ ਡਿਊਟੀ ਨਹੀਂ ਸੀਗੀ, ਇਹ ਹਲਕਾ ਇੰਚਾਰਜ ਦੀ, ਐਮਐਲਏ ਦੀ, ਮੰਤਰੀ ਦੀ ਡਿਊਟੀ ਸੀਗੀ। ਇਹ ਡਿਊਟੀਆਂ ਸਮਝਦੇ ਨਹੀਂ ਆਪਣੀਆਂ। ਜੇ ਲੋਕ ਆਪਣੀਆਂ ਡਿਊਟੀਆਂ ਸਮਝਣ, ਲਾਈਵ ਕਰਦਾ ਫਿਰ, ਲਾਈਵ ਕਰਨ ਡਿਆ ਮੈਂ, ਠਹਿਰ ਕੇ ਕਰਦਾ, ਰੁਕੋ। ਜੇ ਆਪਣੀਆਂ ਡਿਊਟੀਆਂ ਲੋਕ ਸਮਝ ਜਾਣ ਤੇ ਮੈਨੂੰ ਲੱਗਦਾ ਨਹੀਂਗਾ ਕਿ ਪੰਜਾਬ ਦੇ ਵਿੱਚ ਕੋਈ ਏਦਾਂ ਗੰਦਗੀ ਪਾ ਸਕੇ। ਸਮਝ ਲਓ ਡਿਊਟੀਆਂ ਆਪਣੀਆਂ। ਸਿਸੋਦੀਆ ਜੀ ਆਏ ਆ, ਉਸ ਤੋਂ ਬਾਅਦ ਕੰਮ ਹੋ ਗਏ ਆ। ਪਹਿਲਾਂ ਅਸੀਂ ਕਿੱਥੇ ਸੀ? ਮੈਂ ਵੀਡੀਓ ਵੀ ਦਿਖਾਉਣਾ, ਫੋਟੋ ਵੀ ਦਿਖਾ ਦਿੰਦਾ। ਇਹ ਕਹਿਣ ਜੀ ਨਹੀਂ ਜੀ ਐਸੇ ਤਾਂ ਨਹੀਂ ਹੁਆ ਥਾ। ਮੈਂ ਤੁਹਾਨੂੰ ਲਾਈਵ ਦਿਖਾ ਦਿੰਦਾ ਵਾਂ। ਜਦੋਂ ਆਏ ਸੀਗੇ ਸਿਸੋਦੀਆ ਜੀ, ਪੰਜਾਬ ਦੇ ਪ੍ਰਭਾਰੀ ਲਾਏ ਗਏ ਨੇ, ਤੇ ਉਹਨਾਂ ਵੱਲੋਂ ਜਦੋਂ ਆਇਆ, ਉਹਨਾਂ ਨੇ ਵਿਜ਼ਿਟ ਕੀਤੀ। ਮੈਂ ਸਲੂਟ ਕਰਦਾ ਉਹਨਾਂ ਨੂੰ ਕਿ ਦੇਖੋ, ਉਹਨਾਂ ਨੇ ਦਿੱਲੀ ਤੋਂ ਆ ਕੇ ਇੱਥੇ ਆ ਕੇ ਵਿਜ਼ਿਟ ਕੀਤੀ, ਉਹਨਾਂ ਨੂੰ ਲੱਗਾ ਕਿ ਪੰਜਾਬ 'ਚ ਗੰਦ ਵਾ, ਉਹਨਾਂ ਨੇ ਸਫਾਈ ਸ਼ੁਰੂ ਕਰਵਾਤੀ ਕਹਿ ਕੇ ਇਹਨਾਂ ਨੂੰ। ਭਾਜੜਾਂ ਪੈ ਗਈਆਂ ਸਾਰੇ ਐਮਐਲਏ ਮੰਤਰੀਆਂ ਨੂੰ, ਹਲਕਾ ਇੰਚਾਰਜਾਂ ਨੂੰ, ਚੇਅਰਮੈਨਾਂ ਨੂੰ। ਪਹਿਲਾਂ ਸੁੱਤੇ ਸੀਗੇ। ਮੈਂ ਕਿਸੇ ਦੇ ਖਿਲਾਫ ਨਹੀਂਗਾ, ਸਿਸਟਮ ਦੇ ਖਿਲਾਫ ਆ। ਆ ਚੈੱਕ ਕਰੋ ਜੀ, ਕਹਿੰਦੇ ਦੋਸਾਂਝ ਬੋਲਦਾ ਬਹੁਤ ਆ ਜੀ, ਬਹੁਤ ਖਿਲਾਫ ਰਹਿੰਦਾ ਸਾਰਿਆਂ ਦੇ। ਆਹ ਲਓ, ਤੁਹਾਨੂੰ ਮੈਂ ਫੋਟੋ ਦਿਖਾ ਦਿੰਦਾ। ਦੇਖੋ ਕਿਹੜੇ ਕਿਹੜੇ ਚਿਹਰੇ ਇੱਥੇ ਬੈਠੇ ਨੇ, ਹੁਣ ਚੈੱਕ ਕਰੋ ਇਹਦਾ। ਲੋ ਜੀ, ਇਹ ਸਾਡੇ ਸਿਸੋਦੀਆ ਜੀ ਆ ਜੀ। ਆ ਦੇਖੋ ਇਹਦਾ, ਸਾਰੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ ਕਿੱਦਾਂ ਮਤਲਬ ਕਿ ਜੁੜ ਕੇ ਖੜੇ ਨੇ ਕਿ ਮੇਰੇ ਇਹਨਾਂ ਭਰਾਵਾਂ ਨੂੰ, ਕਿ ਇਹਨਾਂ ਨੂੰ ਪਹਿਲਾਂ ਨਹੀਂ ਦੀਂਹਦਾ ਸੀਗਾ, ਇਹਨਾਂ ਨੂੰ ਪਹਿਲਾਂ ਨਹੀਂ ਦੀਂਹਦਾ ਸੀਗਾ ਕਿ ਗੰਦਗੀ ਹੈ ਜਲੰਧਰ 'ਚ, ਖਾਸ ਕਰਕੇ ਪੰਜਾਬ 'ਚ। ਇਹ ਕਰਨ ਕੀ ਡੇ ਨੇ? ਜਦੋਂ ਸਿਸੋਦੀਆ ਜੀ ਆਏ, ਨਹੀਂ ਨਹੀਂ ਗੁਰਪ੍ਰੀਤ, ਕਿੱਦਾਂ, ਠੀਕ ਹੋ? ਕੁਛ ਨਹੀਂ, ਬਸ ਕੂੜੇ ਦੇ ਸਮੱਸਿਆ ਦੇ ਉੱਤੇ ਬੋਲਦਾ ਪਿਆ ਅੱਜ। ਆ ਦੇਖੋ, ਸਸੋਦੀਆ ਜੀ ਨੇ ਅੱਜ ਫਲਾਵਰ ਦੇ ਕੇ ਆਪਾਂ ਉਹਨਾਂ ਨੂੰ ਸਨਮਾਨਿਤ ਕਰ ਰਹੇ ਆ। ਇਹ ਫਰਾਈਡੇ ਦੀ ਗੱਲ ਆ ਜੀ। ਮੈਂ ਸਾਰਿਆਂ ਨੂੰ ਕਰਨਾ ਪਿਆ, ਮੈਂ ਇੱਕ ਬੰਦੇ ਨੂੰ ਨਹੀਂ ਕਰਨਾ। ਯਾਰ ਸਮਝ ਲਓ ਆਪਣੀਆਂ ਡਿਊਟੀਆਂ। ਕਿਉਂ ਤੁਹਾਨੂੰ ਉਹਨਾਂ ਦੇ ਆਉਣ ਤੋਂ ਬਾਅਦ ਹੀ ਡਿਊਟੀਆਂ ਯਾਦ ਆਉਂਦੀਆਂ ਵਾ? ਇਹ ਰੀਤ ਆ ਜੀ ਸਾਰੇ ਐਮਐਲਏ ਮੰਤਰੀਆਂ ਦੀ, ਪੁਰਾਣਿਆਂ ਦੀ, ਕਿ ਜਦੋਂ ਤੱਕ ਇਹਨਾਂ ਨੂੰ ਨਾ ਮਤਲਬ ਝਾੜਿਆ ਨਾ ਜਾਵੇ, ਇਹ ਕੰਮ ਨਹੀਂ ਕਰਦੇ, ਜਦੋਂ ਤੱਕ ਸੀਐਮ ਸਾਹਿਬ ਤੱਕ ਗੱਲ ਨਾ ਜਾਵੇ। ਮੈਨੂੰ ਹੁਣ ਇਹ ਗੱਲ ਦਾ ਪਤਾ ਲੱਗ ਗਿਆ ਵਾ ਕਿ ਝੜੀ ਉੱਪਰੋਂ ਹੀ ਚੱਲਦੀ ਆ, ਡਰ ਉੱਪਰ ਹੀ ਆ। ਚਲੋ ਠੀਕ ਆ ਫਿਰ, ਜੇ ਤੁਹਾਨੂੰ ਡਰ ਉੱਪਰੋਂ ਲੱਗਦਾ, ਮੈਂ ਜਾਊਂਗਾ ਸੀਐਮ ਸਾਹਿਬ ਤੋਂ, ਮੈਂ ਖੁਦ ਜਾਊਂਗਾ, ਪਰਸਨਲੀ ਜਾਊਂਗਾ। ਮੈਂ ਇੱਕ Help and Care Welfare Society ਆਪਣੇ ਨਾਮ ਤੋਂ ਚਲਾਉਣਾ, ਉਹ ਐਨਜੀਓ ਦਾ ਮੈਂ ਆਪ ਪ੍ਰੈਜ਼ੀਡੈਂਟ ਆ, ਮੈਂ ਕਿਸੇ ਸਰਕਾਰ ਦਾ ਨਹੀਂ। ਮੈਂ ਫੇਰ ਇੱਕ ਗੱਲ ਕਰਨਾ। ਨਹੀਂ ਨਹੀਂ, ਕਿਸੇ ਨੇ ਕੁਝ ਨਹੀਂ ਕਿਹਾ ਗੁਰਪ੍ਰੀਤ, ਸਿਰਫ ਤੇ ਸਿਰਫ ਅੱਜ ਆਮ ਆਦਮੀ ਪਾਰਟੀ ਦੇ ਨਾ ਇੱਕ ਬੜੇ ਵਧੀਆ ਲੀਡਰ ਆਏ ਸੀਗੇ ਦਿੱਲੀ ਤੋਂ, ਸਸੋਦੀਆ ਜੀ। ਉਹਨਾਂ ਨੇ ਆ ਕੇ ਜਦੋਂ ਜਲੰਧਰ 'ਚ ਵਿਜ਼ਿਟ ਕੀਤੀ, ਖਾਲੀ ਪਲਾਟਾਂ ਦੇ ਵਿੱਚ ਕੂੜਾ ਸੀਗਾ। ਤਿੰਨ ਸਾਲ ਪਹਿਲਾਂ ਦੀ ਮੈਂ ਗੱਲ ਕੀਤੀ ਸੀ ਇਹੀ ਟੌਪਿਕ ਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੇ ਥੱਲੇ ਕਾਰਜਕਰਤਾ ਦੀ ਗੱਲ ਕਰਦਾ, ਉੱਪਰ ਤੱਕ ਤੇ ਮੇਰੀ ਗੱਲ ਹੀ ਨਹੀਂ ਜਾਂਦੀ ਕਦੀ, ਜਾਣ ਹੀ ਨਹੀਂ ਦਿੰਦੇ, ਕਿਉਂਕਿ ਸੱਚੇ ਬੰਦੇ ਨੂੰ ਕਦੀ ਨਹੀਂ ਤਾਂ ਜਾਣ ਦਿੰਦੇ ਇਹ ਲੋਕ। ਇਹਨਾਂ ਨੂੰ ਲੱਗਦਾ ਵਾ ਕਿ ਇਹਨੇ ਕੰਮ ਕਰਾ ਦੇਣੇ ਸਾਰਿਆਂ ਦੇ, ਇਹਨੇ ਸੱਚ ਨਾਲ ਕੰਮ ਕਰਾਉਣੇ, ਇਹਨਾਂ ਨੇ ਕੁਝ ਖਾਣਾ ਪੀਣਾ ਨਹੀਂਗਾ, ਕਿਉਂਕਿ ਸਾਨੂੰ ਪਤਾ ਵਾ ਜਾਣਾ ਤੇ ਐਂਡ ਪਰਮਾਤਮਾ ਤੋਂ ਹੀ ਆ, ਜੇ ਉਹਨੇ ਭੇਜਿਆ ਤੇ ਲੈ ਕੇ ਵੀ ਉਹਨੇ ਜਾਣਾ ਵਾ। ਪਰ ਮੈਨੂੰ ਇੰਨੀ ਅੱਜ ਖੁਸ਼ੀ ਹੋਈ ਨਾ ਕਿ ਅੱਜ ਨੋਟੀਫਿਕੇਸ਼ਨ ਨਿਕਲੀ ਹੈ ਦਸ ਤਰੀਕ ਤੱਕ, ਆਹ ਲਾਸਟ ਦਸ ਤਰੀਕ ਤੱਕ ਸ਼ਾਹੂਕਾਰਾਂ ਨੂੰ ਪਤਾ ਲੱਗ ਜੂ ਹੁਣ ਚਲਾਨ ਕੀ ਹੁੰਦੇ ਨੇ। ਮੈਨੂੰ ਚਲੋ ਨੋਟੀਫਿਕੇਸ਼ਨ ਤੇ ਆਈ ਹੈ, ਨੋਟੀਫਿਕੇਸ਼ਨ ਦੇ ਬਹਾਨੇ ਮੈਂ ਹੁਣ ਕਿਤੇ ਕੋਰਟ 'ਚ ਕੇਸ ਤੇ ਲਾ ਸਕੂੰ। ਮੈਨੂੰ ਤਾਂ ਪਤਾ ਵਾ ਕਾਨੂੰਨ ਹੈਗਾ ਵਾ। ਇਹ ਨੋਟੀਫਿਕੇਸ਼ਨ ਡੀਸੀ ਸਾਹਿਬ ਨੂੰ ਹੱਥ ਜੋੜਦਾ ਵਾ, ਨੋਟੀਫਿਕੇਸ਼ਨ ਡੀਸੀ ਸਾਹਿਬ ਜਾਰੀ ਰੱਖਿਓ, ਡੀਸੀ ਸਾਹਿਬ, ਇਹਨੂੰ ਬੰਦ ਨਾ ਹੋਣ ਦਈਓ, ਕਿਉਂਕਿ ਕਈਆਂ ਦੀਆਂ ਚੀਕਾਂ ਨਿਕਲਣੀਆਂ ਵਾ, ਕੰਧਾਂ ਕਰਾਉਣੀਆਂ ਪੈਣੀਆਂ। ਜਦੋਂ ਤੁਸੀਂ ਪਲਾਟ ਲੈਂਦੇ ਹੋ ਉਦੋਂ ਵੀ ਕੰਧ ਕਰਾ ਸਕਦੇ ਹੋ, ਉਦੋਂ ਤੁਹਾਨੂੰ ਦੁੱਖ ਨਹੀਂ ਹੋਣਾ ਕੰਧ ਕਰਾਉਣ ਦਾ। ਅੱਜ ਤੁਹਾਨੂੰ ਦੁੱਖ ਜ਼ਿਆਦਾ ਹੋਣਾ ਵਾ। ਮਰਲਾ ਮੰਗਦੇ ਸੀ ਪੰਦਰਾਂ ਲੱਖ, ਵੀਹ ਲੱਖ, ਦਸ ਲੱਖ ਰੁਪਇਆ ਮਰਲਾ ਮੰਗਦੇ ਹੋ, ਤੇ ਯਾਰ ਕੰਧ ਕਰਾਉਣ ਲੱਗੇ ਤੁਹਾਡਾ ਢਿੱਡ ਕਿਉਂ ਦੁਖਦਾ ਵਾ? ਇਹ ਅਮੀਰਾਂ ਦੀ ਗੱਲ ਕਰਦਾ, ਅਮੀਰਾਂ ਦੀ, ਜਿਹੜੇ ਅਮੀਰ ਮੇਰੇ ਭਰਾ ਨੇ, ਮੈਂ ਉਹਨਾਂ ਦੇ ਖਿਲਾਫ ਥੋੜੀ ਹੈਗਾ ਕਿਸੇ ਦਾ, ਮੈਂ ਸਿਸਟਮ ਦੇ ਖਿਲਾਫ ਆ। ਤੁਸੀਂ ਕੰਮ ਕਿਉਂ ਨਹੀਂ ਕਰਾਉਂਦੇ ਯਾਰ? ਜੇ ਨੋਟੀਫਿਕੇਸ਼ਨ ਕਿਤੇ ਪਹਿਲਾਂ ਆਈ ਹੁੰਦੀ ਤੇ ਅੱਜ ਇਹ ਹਾਲਾਤ ਨਹੀਂ ਹੋਣੇ ਸੀਗੇ, ਅੱਜ ਭਾਜੜਾਂ ਨਹੀਂ ਪੈਣੀਆਂ ਸੀ ਇਹਨਾਂ ਸਾਰੇ ਐਮਐਲਏ ਮੰਤਰੀਆਂ ਨੂੰ। ਮੈਂ ਧੰਨਵਾਦ ਕਰਦਾ ਸਸੋਦੀਆ ਸਾਹਿਬ, ਹਫ਼ਤੇ 'ਚ ਇੱਕ ਗੇੜਾ ਜ਼ਰੂਰ ਰੱਖ ਲਿਆ ਕਰੋ, ਮੈਂ ਮਿਲੂੰਗਾ ਜ਼ਰੂਰ। ਮੈਂ ਸਸੋਦੀਆ ਸਾਹਿਬ ਨੂੰ ਪਰਸਨਲੀ ਜ਼ਰੂਰ ਮਿਲੂੰਗਾ, ਕਿਉਂਕਿ ਉਹਨਾਂ ਨੇ ਇੰਨਾ ਵਧੀਆ ਪੰਜਾਬ 'ਚ ਆ ਕੇ ਇੱਕ ਕੰਮ ਸ਼ੁਰੂ ਕਰਾਇਆ ਵਾ, ਜਿਹੜਾ ਕੰਮ ਕਦੀ ਹੋ ਨਹੀਂ ਸਕਿਆ। ਦਿੱਲੀ 'ਚ ਰੀਤ ਚੱਲੀ ਹੈ, ਬੀਜੇਪੀ ਵਾਲਿਆਂ ਨੇ ਦਿੱਲੀ 'ਚ ਰੀਤ ਚਲਾਈ ਹੈ। ਵਧੀਆ ਗੱਲ ਕਿ ਪੰਜਾਬ 'ਚ ਵੀ ਚੱਲੇ, ਕਿਉਂਕਿ ਡਰ, ਇੱਕ ਡਰ ਨਹੀਂ ਹੈਗਾ ਕਿਸੇ 'ਚ, ਇਹਨਾਂ ਲੋਕਾਂ 'ਚ ਡਰ ਨਹੀਂ ਹੈਗਾ। ਜੇ ਇਹਨਾਂ ਲੋਕਾਂ 'ਚ ਡਰ ਹੋਵੇ ਨਾ, ਮੈਂ ਦੁਬਾਰਾ ਕਰਦਾ ਦੋ ਮਿੰਟ ਰੁਕੋ, ਜੇ ਇਹਨਾਂ ਲੋਕਾਂ 'ਚ ਡਰ ਹੋਵੇ ਨਾ ਤੇ ਕੰਮ ਹੋਣ।
ਮੈਂ ਇੱਕ ਵਾਰੀ ਦਿਲੋਂ, ਤਹਿ ਦਿਲੋਂ ਆਮ ਆਦਮੀ ਪਾਰਟੀ ਦੇ ਜਿਹੜੇ ਪੰਜਾਬ ਦੇ ਪ੍ਰਭਾਰੀ ਨੇ ਸਸੋਦੀਆ ਸਾਹਿਬ, ਉਹਨਾਂ ਦਾ ਮੈਂ ਧੰਨਵਾਦ ਕਰਦਾ ਵਾਂ ਕਿ ਉਹਨਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ, ਇੱਕ ਵਿਜ਼ਿਟ ਕੀਤੀ, ਵਿਜ਼ਿਟ ਤੋਂ ਬਾਅਦ ਇੱਕ ਕਾਨੂੰਨ ਲਾਗੂ ਹੋ ਗਿਆ, ਜਿਹੜਾ ਕਾਨੂੰਨ ਹੈ ਲਾਗੂ ਕੀਤਾ ਗਿਆ ਵਾ ਅੱਜ ਕਬ ਦੋ ਤਿੰਨ ਪਹਿਲਾਂ। ਤੇ ਮੈਂ ਧੰਨਵਾਦ ਕਰਦਾ ਸਾਡੇ ਡੀਸੀ ਸਾਹਿਬ ਦਾ, ਸਾਡੇ ਆਪਣੇ ਸਸੋਦੀਆ ਸਾਹਿਬ ਦਾ, ਕਿਉਂਕਿ ਇਹਨਾਂ ਨੇ ਤੇ ਕੁਝ ਕਰਨਾ ਹੀ ਨਹੀਂ, ਨਾ ਮੰਤਰੀ ਸਾਹਿਬ ਨੇ, ਨਾ ਐਮਐਲਏ ਸਾਹਿਬ ਨੇ, ਨਾ ਹਲਕਾ ਇੰਚਾਰਜ ਸਾਹਿਬ ਨੇ। ਇਹਨਾਂ ਨੂੰ ਕੀ ਲੈਣਾ ਦੇਣਾ ਵਾ, ਜਿਹੜਾ ਜੋ ਕਰਦਾ ਕਰੀ ਜਾਵੇ। ਪਰ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦੀਆਂ ਇਹ ਚੀਜ਼ਾਂ, ਮੇਰੇ ਕੋਲ ਨਹੀਂ ਦੇਖ ਹੁੰਦੀਆਂ ਇਹ ਚੀਜ਼ਾਂ। ਜਦੋਂ ਕਿਤੋਂ ਲੰਘੋ ਸਮੈਲ ਆਉਂਦੀ ਲੰਘਦੇ ਤੇ ਸਾਡੇ ਬੱਚੇ ਵੀ ਉੱਥੋਂ। ਮੈਂ ਇੱਕ ਸੋਸ਼ਲ ਵਰਕਰ ਹਾਂ ਜੀ, ਮੈਂ ਸਿਸਟਮ ਦੇ ਖਿਲਾਫ ਹਾਂ, ਕਿਸੇ ਇਨਸਾਨ ਦੇ ਨਹੀਂ। ਜੇ ਅਸੀਂ ਐਮਐਲਏ ਬਣਾਏ ਆ ਤੇ ਐਮਐਲਏ ਕੰਮ ਕਿਉਂ ਨਹੀਂ ਕਰਦਾ? ਜੇ ਮੰਤਰੀ ਬਣਾਇਆ ਗਿਆ, ਮੰਤਰੀ ਕੰਮ ਕਿਉਂ ਨਹੀਂ ਕਰਦਾ? ਜੇ ਹਲਕਾ ਇੰਚਾਰਜ ਬਣਾਇਆ ਗਿਆ ਤੇ ਕੰਮ ਕਿਉਂ ਨਹੀਂ ਕਰਦਾ? ਜੇ ਇੱਕ ਬਣਾਇਆ ਗਿਆ ਕੌਂਸਲਰ ਤੇ ਉਹ ਕੰਮ ਕਿਉਂ ਨਹੀਂ ਕਰਦਾ? ਮੈਂ ਇਹਨਾਂ ਦੇ ਸਿਸਟਮਾਂ ਦੇ ਖਿਲਾਫ ਹਾਂ ਤੇ ਆਮ ਆਦਮੀ ਪਾਰਟੀ ਨੂੰ ਮੈਂ ਸਲੂਟ ਕਰਦਾ ਵਾਂ ਤੇ ਇੱਕ ਸਸੋਦੀਆ ਸਾਹਿਬ ਨੂੰ ਬੇਨਤੀ ਕਰਦਾ ਵਾਂ, ਸਸੋਦੀਆ ਸਾਹਿਬ ਇੱਕ ਗੇੜਾ ਹਫ਼ਤੇ 'ਚ ਰੱਖਿਆ ਕਰੋ ਜਲੰਧਰ ਦਾ, ਆਲ ਓਵਰ ਪੰਜਾਬ ਦੀ ਗੱਲ ਕਰਦਾ ਵਾਂ, ਹਫ਼ਤੇ 'ਚ ਇੱਕ ਇੱਕ ਵਿਜ਼ਿਟ ਕਰਨੀ ਸ਼ੁਰੂ ਕਰ ਦਿਓ, ਕਿਉਂਕਿ ਸੀਐਮ ਸਾਹਿਬ ਕੋਲ ਥੋੜਾ ਜਿਹਾ ਸਮਾਂ ਘੱਟ ਹੋਣ ਕਰਕੇ ਕਿਤੇ ਨਾ ਕਿਤੇ ਜਾਣਾ ਹੁੰਦਾ, ਕਿਉਂਕਿ ਇੱਕ ਸੀਐਮ ਨੇ ਜੀ ਉਹ ਪੰਜਾਬ ਦੇ, ਉਹ ਇੱਕ ਇੱਕ ਗਲੀ 'ਚ ਨਹੀਂ ਆ ਸਕਦੇ ਆ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ, ਸਸੋਦੀਆ ਸਾਹਿਬ ਨੂੰ ਮਿਲਾਂਗਾ ਵੀ ਪਰਸਨਲੀ, ਜੇ ਉਹਨਾਂ ਦੀ ਇੰਨੀ ਵਧੀਆ ਸੋਚ ਹੈਗੀ ਆ ਕਿ ਸਵਾਰਨ ਦੀ, ਪੰਜਾਬ ਨੂੰ ਸਾਫ਼ ਕਰਨ ਦੀ, ਤੇ ਮੈਂ ਸਾਥ ਜ਼ਰੂਰ ਦਊਂਗਾ। ਮੈਨੂੰ ਤਹਿ ਦਿਲੋਂ ਮੈਂ ਧੰਨਵਾਦ ਕਰਦਾ ਡੀਸੀ ਸਾਹਿਬ ਦਾ, ਸਾਡੇ ਸੀਪੀ ਮੈਮ ਦਾ, ਸਾਰਿਆਂ ਨੇ ਰਲ ਮਿਲ ਕੇ ਇੰਨਾ ਵਧੀਆ ਸਹਿਯੋਗ ਕੀਤਾ। ਹੋਰ ਵੀ ਕਿਤੇ ਇਦਾਂ ਦੀ ਸਮੱਸਿਆ ਆਉਂਦੀ ਆ, ਇਹਦੇ ਲਈ ਮੈਂ ਕੋਸ਼ਿਸ਼ ਕਰੂੰਗਾ ਡੀਸੀ ਸਾਹਿਬ ਨੂੰ ਕਹੂੰਗਾ ਕਿ WhatsApp number ਜਾਰੀ ਕੀਤਾ ਜਾਵੇ। ਪਰਸਨਲੀ ਮਿਲਾਂਗੇ, ਐਨਜੀਓ ਨੂੰ ਕੰਪਲੇਂਟ ਦਊਂਗਾ, ਇੱਕ ਪਰਸਨਲੀ ਨੰਬਰ ਜਾਰੀ ਕੀਤਾ ਜਾਵੇ WhatsApp, ਜਿਸ ਮੇਰੇ ਭਰਾ ਨੂੰ ਦਿੱਕਤ ਆਉਂਦੀ ਆ ਉਹ WhatsApp ਦੇ ਉੱਪਰ ਉਹਦੇ ਫੋਟੋ ਖਿੱਚ ਕੇ ਪਾਵੇ ਤੇ ਉਹਦੀ ਲੋਕੇਸ਼ਨ ਪਾਵੇ। ਇਹ ਸੁਝਾਅ ਦੱਸਿਓ ਮੇਰੇ ਵੀਰੋ, ਤੁਹਾਨੂੰ ਵਧੀਆ ਲੱਗਾ ਕਿ ਮਾੜਾ ਲੱਗਾ? ਜੇ ਡੀਸੀ ਸਾਹਿਬ ਵੱਲੋਂ ਜਾਂ ਸਰਕਾਰ ਵੱਲੋਂ ਇੱਕ ਨੰਬਰ ਜਾਰੀ ਕੀਤਾ ਜਾਵੇ ਕਿ ਜਿਹਦੇ ਵੀ ਪਲਾਟ ਦੇ ਵਿੱਚ ਗੰਦ ਹੈਗਾ ਵਾ, ਪਲਾਟ ਵਾਲਾ ਬਾਹਰ ਵਾ, ਪਲਾਟ ਵਾਲਾ ਇੱਥੇ ਆ, ਉਹਨੂੰ ਨੋਟਿਸ ਜਾਰੀ ਕੀਤਾ ਜਾਵੇ। ਇਹ ਰੀਤ ਜਿਹੜੀ ਆ ਤਿੰਨ ਸਾਲ ਪਹਿਲਾਂ ਸ਼ੁਰੂ ਕੀਤੀ ਸੀ, ਮੈਂ ਹੀ ਕੀਤੀ ਸੀਗੀ, ਮੇਰੇ ਕੋਲ ਇੱਕ ਇੱਕ ਪ੍ਰੂਫ ਪਏ ਨੇ, ਜਿਹਦੇ ਕਰਕੇ ਆਮ ਆਦਮੀ ਪਾਰਟੀ ਦੇ ਕੁਝ ਨੀਚੇ ਅਫਸਰਾਂ ਨੇ, ਮਤਲਬ ਅਧਿਕਾਰੀਆਂ ਨੇ ਮੈਨੂੰ ਕੱਢ ਦਿੱਤਾ ਗਿਆ ਸੀਗਾ। ਕਹਿੰਦੇ ਸੀਗੇ ਲੋਕਾਂ ਨੂੰ ਤੰਗ ਕਰਦਾ ਵਾ। ਅੱਜ ਡੀਸੀ ਸਾਹਿਬ ਨੇ ਤੰਗ ਕੀਤਾ ਲੋਕਾਂ ਨੂੰ। ਹੁਣ ਕੀ ਕਰੂੰਗੇ ਮੇਰੇ ਵੀਰੋ? ਜਿਨ੍ਹਾਂ ਨੇ ਕੱਢਿਆ ਸੀ ਉਹ ਜਾਣਦੇ ਨੇ, ਉਹਨਾਂ ਨੂੰ ਪਤਾ ਵਾ ਕਿ ਮੈਨੂੰ ਆਪਣੇ ਪੇਜ ਚੋਂ ਕੱਢਿਆ ਗਿਆ ਸੀਗਾ। ਤੇ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ। ਜਿਹੜੇ ਏਰੀਏ 'ਚ ਵੀ ਗੰਦਗੀ ਹੈਗੀ ਆ, ਮੇਰੇ ਤੱਕ ਵੀਡੀਓ ਪਹੁੰਚਾਓ, ਲੋਕੇਸ਼ਨ ਪਹੁੰਚਾਓ। ਚਲਾਨ ਕਰਾਉਣਾ ਹੁਣ ਮੇਰਾ ਕੰਮ ਆ, ਕਿਉਂਕਿ ਰੀਤ ਚੱਲ ਪਈ ਹੋਈ ਆ, ਰੀਤ ਬੰਦ ਨਹੀਂ ਹੁਣ ਆਪਾਂ ਹੋਣ ਦੇਣੀ। ਜਿੰਨੇ ਵੀ ਪਲਾਟ, ਦੁਆਬਾ ਚੌਂਕ ਦੀ ਗੱਲ ਕਰ ਲਈਏ ਜਿਹੜਾ ਜਲੰਧਰ ਨੋਰਥ 'ਚ ਪੈਂਦਾ ਵਾ, ਉੱਥੇ ਇੰਨਾ ਕੁ ਗੰਦਗੀ ਹੈ ਕਿ ਜਿਮ ਆ, ਜਿਮ ਦੇ ਨਾਲ ਇੰਨੀ ਕੁ ਗੰਦਗੀ ਆ ਪਲਾਟ 'ਚ, ਉਹ ਕਿਹਨੇ ਸਾਫ਼ ਕਰਾਉਣਾ ਵਾ? ਕੀ ਉਹ ਕਾਰਪੋਰੇਸ਼ਨ ਦੇ ਅਧਿਕਾਰੀਆਂ ਦੀ ਜ਼ਿੰਮੇਵਾਰੀ ਆ? ਅੱਛਾ, ਪਲਾਟ ਖਰੀਦੋ ਤੁਸੀਂ, ਸਫਾਈ ਕਰਾਵੇ ਕਾਰਪੋਰੇਸ਼ਨ, ਇਹ ਕਿੱਥੇ ਦਾ ਕਾਨੂੰਨ ਆ ਯਾਰ?
ਪੈਸਾ ਕਮਾਓ ਤੁਸੀਂ, ਸਫਾਈ ਕਰੇ ਪਲਾਟ ਦੇ ਅੰਦਰ ਤੁਹਾਡੇ ਕਾਰਪੋਰੇਸ਼ਨ। ਕਿੱਥੇ ਦਾ ਕਾਨੂੰਨ ਆ ਯਾਰ ਇਹ? ਪਲਾਟ ਤੁਸੀਂ ਲਿਆ ਵਾ, ਕੰਧ ਤੁਸੀਂ ਕਰਾਉਣੀ ਹੈ, ਸਫਾਈ ਤੁਸੀਂ ਕਰਾਉਣੀ ਹੈ। ਇਹ ਸਰਕਾਰ ਦਾ ਠੇਕਾ ਨਹੀਂਗਾ, ਇਹ ਉਹਨਾਂ ਦਾ ਠੇਕਾ ਵਾ ਜਿਹੜੇ ਵੱਧ ਕੇ ਮੂੰਹ ਅੱਡ ਕੇ ਪੈਸਾ ਮੰਗਦੇ ਨੇ। ਸ਼ਾਹੂਕਾਰੋ ਮੇਰੇ ਵੀਰੋ, ਤਗੜੇ ਹੋ ਜਾਓ, ਜਿੰਨੇ ਤੁਹਾਡੇ ਪਲਾਟ ਹੈਗੇ ਨੇ। ਹੁਣ ਪਤਾ ਲੱਗ ਗਿਆ ਵਾ ਕਿ ਪੰਜਾਬ 'ਚ ਕਾਨੂੰਨ ਲਾਗੂ ਹੋ ਗਿਆ ਵਾ। ਕਾਨੂੰਨ ਤੇ ਹੈ, ਇੰਡੀਆ 'ਚ ਹੈ, ਪਰ ਲਾਗੂ ਨਹੀਂ ਹੋਇਆ ਸੀਗਾ, ਹੁਣ ਲਾਗੂ ਹੋ ਗਿਆ ਵਾ। ਜਿਨ੍ਹਾਂ ਦੇ ਵੀ ਆਪਣੇ ਆਪਣੇ ਪਲਾਟ ਹੈਗੇ ਨੇ, ਉਹਨਾਂ ਦੀਆਂ ਸਫਾਈਆਂ ਸ਼ੁਰੂ ਕਰਾ ਦਿਓ। ਮੈਂ ਕਹਿੰਦਾ ਕਿ ਠੁਕਵੇਂ ਚਲਾਨ ਹੋਊਗੇ। ਮੈਂ ਨਹੀਂ ਮੰਨਦਾ ਐਮਐਲਏ ਨੂੰ, ਮੈਂ ਨਹੀਂ ਮੰਨਦਾ ਮੰਤਰੀ ਨੂੰ, ਮੈਂ ਨਹੀਂ ਮੰਨਦਾ ਕੌਂਸਲਰ ਨੂੰ, ਮੈਂ ਨਹੀਂ ਜਾਣਦਾ ਕਿਸੇ ਨੂੰ। ਇਨਸਾਨੀਅਤ ਸਭ ਤੋਂ ਵੱਡੀ ਆ, ਕਿਉਂਕਿ ਐਮਐਲਏ ਸਾਹਿਬ ਪੰਜ ਸਾਲ ਲਈ ਜਾਂ ਛੇ ਮਹੀਨੇ ਲਈ, ਕੌਂਸਲਰ ਸਾਹਿਬ ਪੰਜ ਸਾਲ ਲਈ, ਮੰਤਰੀ ਸਾਹਿਬ ਜਿਹੜੇ ਹੁੰਦੇ ਐਮਐਲਏ ਸਾਹਿਬ ਜਾਂ ਮੰਤਰੀ ਸਾਹਿਬ ਕੋਈ ਵੀ ਆ ਪੰਜ ਸਾਲ ਲਈ ਜਾਂ ਇਹਨਾਂ ਦਾ ਸਮਥਿੰਗ ਇਹੀ ਟਾਈਮ ਚੱਲਦਾ। ਦੇਖ ਹੀ ਲਿਆ ਸਾਡੇ ਸਤਿਕਾਰਯੋਗ ਐਮਐਲਏ ਰਮਨ ਅਰੋੜਾ ਜੀ ਕਿੰਨਾ ਚਿਰ ਰਹਿ ਗਏ। ਪਰਮਾਤਮਾ ਦੀ ਮਾਰ ਤੋਂ ਬਚੋ ਤੇ ਡਰੋ ਕਿ ਪਰਮਾਤਮਾ ਅੱਗੇ ਅਰਦਾਸ ਕਰਿਆ ਕਰੋ, ਵਾਹਿਗੁਰੂ ਪਰਮਾਤਮਾ ਮਾਤਾ ਰਾਣੀ ਕਿ ਸਾਡੇ ਤੇ ਇਹ ਦਿਨ ਨਾ ਆਉਣ। ਆਪਣੀ ਆਪਣੀ ਜ਼ਿੰਮੇਵਾਰੀ ਸਮਝ ਕੇ ਕੰਮ ਕਰਾਉਣਾ ਸ਼ੁਰੂ ਕਰੋ। ਤੇ ਹੁਣ ਮੈਂ ਇੱਕ ਕੋਸ਼ਿਸ਼ ਕਰੂੰਗਾ ਨੰਬਰ ਜਾਰੀ ਕਰਾਉਣ ਦੀ, WhatsApp ਦੀ। ਗੱਲ ਕਰਾਂਗੇ ਸਸੋਦੀਆ ਜੀ ਨਾਲ, ਸਾਡੇ ਜਿਹੜੇ ਪੰਜਾਬ ਦੇ ਪ੍ਰਭਾਰੀ ਨੇ, ਉਹਨਾਂ ਨਾਲ ਪਰਸਨਲੀ ਮਿਲਣ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਇਹਨਾਂ ਨੇ ਚਾਹਣਾ ਵਾ ਕਿ ਦੋਸਾਂਝ ਨਾ ਮਿਲੇ, ਕਿਉਂਕਿ ਦੋਸਾਂਝ ਤੋਂ ਬਹੁਤ ਵੱਡਾ ਪਟਾਰਾ ਵਾ ਕੰਪਲੇਂਟਾਂ ਦਾ ਲੋਕਾਂ ਦਾ। ਕੋਈ ਗੱਲ ਨਹੀਂ, ਕਿੰਨਾ ਕੁ ਚਿਰ, ਕਿੰਨਾ ਕੁ ਚਿਰ। ਮੇਰੇ ਵੱਲੋਂ ਕੰਮ ਬਹੁਤ ਹੋਏ ਆ, ਮੈਂ ਕਰਾਂਦਾ ਰਹਿੰਦਾ ਵਾ। ਮੈਨੂੰ ਨਹੀਂ ਲੈਣਾ ਦੇਣਾ ਏਰੀਆ ਕਿਹੜਾ, ਜਾਤ ਪਾਤ ਕੁਛ ਨਹੀਂ ਲੈਣਾ ਦੇਣਾ, ਕਿਉਂਕਿ ਜਦੋਂ ਅਸੀਂ ਜੰਮਦੇ ਨਾ, ਸਾਡੇ ਮਾਪਿਓ ਹੀ ਜਾਤ ਦੱਸਦੇ ਆ, ਪਰਮਾਤਮਾ ਕਦੀ ਨਹੀਂ ਜਾਤ ਦੱਸ ਕੇ ਭੇਜਦਾ ਕਿ ਤੁਸੀਂ ਕਿਹੜੀ ਜਾਤ ਦੇ ਹੋ। ਇਸ ਕਰਕੇ ਜਾਤ ਪਾਤ ਤੇ ਪਰਮਾਤਮਾ ਨੇ ਨਹੀਂ ਦਿੱਤੀ, ਇਹ ਚਲੋ ਭਰਾਵਾਂ ਨੇ ਦਿੱਤੀ, ਲੋਕਾਂ ਨੇ ਦਿੱਤੀ ਆ, ਕੋਈ ਦਿੱਕਤ ਨਹੀਂ। ਲੇਕਿਨ ਆਪਣੇ ਆਪਣੇ ਏਰੀਆ ਦੇ ਵਿੱਚ ਜਿੱਥੇ ਤੁਹਾਨੂੰ ਲੱਗਦਾ ਗੰਦਗੀ ਹੈਗੀ ਆ, ਪਲਾਟ ਕਿਸੇ ਭਰਾ ਦਾ ਹੈਗਾ ਵਾ, ਉਹਦੀ ਲੋਕੇਸ਼ਨ, ਉਹਦੀ ਫੋਟੋ ਤੇ ਛੋਟਾ ਜਿਹਾ ਕਲਿੱਪ ਵੀਡੀਓ ਦਾ ਦਸ ਸੈਕਿੰਡ ਦਾ ਬਣਾ ਕੇ ਸਾਡੀ ਐਨਜੀਓ ਤੱਕ ਭੇਜੋ। ਉਸ ਤੋਂ ਬਾਅਦ ਕਾਰਵਾਈ ਕਰਾਉਣਾ ਮੇਰਾ ਕੰਮ ਆ। ਕਿਉਂਕਿ ਡੀਸੀ ਸਾਹਿਬ ਅੱਗੇ ਅਪੀਲ ਕਰਦੇ ਆ, ਸਰਕਾਰ ਨੂੰ ਅਪੀਲ ਕਰਦੇ ਕਿ WhatsApp number ਜ਼ਰੂਰ ਜਾਰੀ ਕੀਤਾ ਜਾਵੇ, ਜਿਹਦੇ ਵਿੱਚ ਕੋਈ ਵੀ ਪਰਸਨ, ਮਾੜਾ ਬੰਦਾ ਵੀ, ਕੋਈ ਨਾਰਮਲ ਬੰਦਾ ਵੀ ਤੁਹਾਨੂੰ ਲੋਕੇਸ਼ਨ ਤੇ WhatsApp ਤੇ ਤੁਹਾਨੂੰ ਫੋਟੋ ਪਾ ਸਕੇ, ਉਹਦੇ ਉੱਪਰ ਨਾਲੋਂ ਨਾਲ ਕਾਰਵਾਈ ਹੋ ਸਕੇ। ਐਤਕੀਂ ਬਖਸ਼ੇ ਨਹੀਂ ਹੋ ਜਾਣੇ। ਆਮ ਆਦਮੀ ਪਾਰਟੀ ਸਰਕਾਰ ਆਪਣੀ ਸਰਕਾਰ ਆ। ਮੈਂ ਲਾਸਟ ਵਿੱਚ ਸਸੋਦੀਆ ਜੀ ਦਾ, ਡੀਸੀ ਸਾਹਿਬ ਦਾ, ਆਮ ਆਦਮੀ ਪਾਰਟੀ ਦੇ ਉੱਚ ਅਧਿਕਾਰੀ ਜਿਹੜੇ ਮੇਰੇ ਦਿੱਲੀ ਦੇ ਤੇ ਚੰਡੀਗੜ੍ਹ ਦੇ ਹੈਗੇ ਨੇ ਵਧੀਆ, ਸੀਐਮ ਸਾਹਿਬ ਵਿੱਚ ਪਾ ਕੇ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਇਹ ਮੰਤਰੀਆਂ ਐਮਐਲਏ ਨੇ ਤੇ ਕੁਛ ਸਾਨੂੰ ਨਹੀਂ ਕਰਕੇ ਦੇਣਾ। ਇਹਨਾਂ ਨੇ ਠੇਕਾ ਨਹੀਂ ਉਹ ਲਿਆ ਹੋਇਆ ਪੰਜਾਬ ਨੂੰ ਸਾਫ਼ ਕਰਨ ਦਾ। ਇਹ ਠੇਕਾ ਸਿਰਫ ਇੱਕ ਸੋਸ਼ਲ ਵਰਕਰ ਨੇ ਲਿਆ ਹੋਇਆ ਤੇ ਇੱਕ ਸੀਐਮ ਸਾਹਿਬ ਨੇ, ਇੱਕ ਸਸੋਦੀਆ ਜੀ ਪੰਜਾਬ ਦੇ ਪ੍ਰਭਾਰੀ ਨੇ ਲਿਆ ਹੋਇਆ। ਬਾਕੀ ਤਾਂ ਸਭ ਆਪਣੀ ਮੌਜ ਮਸਤੀ 'ਚ ਹੀ ਆ। ਫਿਕਰ ਨਾ ਕਰੋ, ਚੀਕਾਂ ਕੱਲੇ ਕੱਲੇ ਦੀਆਂ ਕਢਾਊਂਗਾ। ਤੁਸੀਂ ਕੰਮ ਨਹੀਂ ਕਰਨਾ ਤੇ ਮੈਂ ਕੰਮ ਕਰਾਉਣੇ ਜਾਣਦਾ। ਮੈਨੂੰ ਜਿੱਥੇ ਤੱਕ ਜਾਣਾ ਪਏ, ਕੋਰਟ, ਸੀਐਮ ਸਾਹਿਬ, ਸਸੋਦੀਆ ਸਾਹਿਬ, ਕੇਜਰੀਵਾਲ ਸਾਹਿਬ, ਜਿੱਥੋਂ ਵੀ ਜਾਣਾ ਪਿਆ ਮੈਂ ਜਾਊਂਗਾ। ਮੈਂ ਨਹੀਂ ਕਿਸੇ ਸਰਕਾਰ ਨੂੰ ਜਾਣਦਾ, ਮੈਂ ਕਿ ਇਨਸਾਨੀਅਤ ਨੂੰ ਜਾਣਦਾ। ਜੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਆਮ ਆਦਮੀ ਪਾਰਟੀ ਨਾਮ ਆ, ਆਮ ਆਦਮੀ ਪਾਰਟੀ ਦੀ ਸਰਕਾਰ, ਤੇ ਆਮ ਬੰਦੇ ਦੀ ਸਰਕਾਰ 'ਚ ਆਮ ਬੰਦੇ ਦੇ ਨਾਲ ਕੰਮ ਹੋਣ, ਇਹ ਹੋ ਨਹੀਂ ਸਕਦਾ। ਮੇਰੇ ਕੰਮ ਹੋਏ ਆ। ਅੱਜ ਮੇਰੇ ਪਰਮਾਤਮਾ ਨੇ ਤਿੰਨ ਸਾਲ ਬਾਅਦ ਮੇਰੀ ਸੁਣੀ ਹੈ ਸਰਕਾਰ ਨੇ, ਤੇ ਮੈਂ ਤਹਿ ਦਿਲੋਂ ਸਰਕਾਰ ਦਾ ਧੰਨਵਾਦ ਹਾਂ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ। ਕਿਤੇ ਗੰਦਗੀ ਲੱਗਦੀ ਨਾ, ਤੁਹਾਨੂੰ ਮੈਂ ਕਹਿੰਦਾ ਮੈਨੂੰ ਉੱਥੇ ਦੀ ਲੋਕੇਸ਼ਨ ਤੇ ਫੋਟੋ ਪਾ ਦਿਓ, ਕੰਮ ਕਰਾਉਣਾ ਮੇਰਾ ਕੰਮ ਆ, ਕਿਉਂਕਿ ਗੰਦਗੀ ਤੋਂ ਬਿਮਾਰੀ ਲੱਗਦੀ ਆ। ਇਹਨਾਂ ਲੋਕਾਂ ਨੂੰ ਨਹੀਂ ਲੈਣਾ ਦੇਣਾ, ਇਹ ਬਸ ਅੱਖਾਂ ਸਿੱਧੀਆਂ ਕਰਕੇ ਲੰਘ ਜਾਂਦੇ ਨੇ। ਮੰਤਰੀ ਹੋ ਗਏ, ਐਮਐਲਏ ਹੋ ਗਏ, ਹਲਕਾ ਇੰਚਾਰਜ ਹੋ ਗਏ, ਇਹਨਾਂ ਨੂੰ ਨਹੀਂ ਲੈਣਾ ਦੇਣਾ। ਤੁਸੀਂ ਟੈਨਸ਼ਨ ਨਾ ਲਓ, ਜਦੋਂ ਤੱਕ ਮਨਦੀਪ ਸਿੰਘ ਦੋਸਾਂਝ ਹੈ ਕੰਮ ਕਰਵਾਉਂਦਾ ਰਹੂੰਗਾ, ਮੈਂ ਨਹੀਂ ਪਿੱਛੇ ਹਟਣਾ। ਬਲੱਡ ਦੀ ਸੇਵਾ ਹੋਵੇ, ਸੈੱਲ ਦੀ ਸੇਵਾ ਹੋਵੇ, ਕੂੜਿਆਂ ਦੀ ਸੇਵਾ ਹੋਵੇ, ਚਕਾਣ ਦੀ, ਗਟਰਾਂ ਦੀ ਸੇਵਾ ਹੋਵੇ, ਆਪਾਂ ਕਰਵਾਈ ਜਾਣੇ ਜੀ। ਆਪਾਂ ਤੇ ਉਸ ਪ੍ਰਮਾਤਮਾ ਨੇ ਭੇਜਿਆ ਸੇਵਾ ਕਰਨ, ਆਪਾਂ ਸੇਵਾ ਦੇ ਵਿੱਚ ਲੱਗੇ ਹੋਏ ਹਾਂ। ਸਾਨੂੰ ਕੋਈ ਮੈਟਰ ਨਹੀਂ, ਜਲੰਧਰ, ਅੰਮ੍ਰਿਤਸਰ, ਲੁਧਿਆਣਾ, ਫਗਵਾੜਾ, ਦਿੱਲੀ, ਗੁਜਰਾਤ, ਕੋਈ ਐਵਰੀਵਨ, ਕੋਈ ਏਰੀਆ ਹੋਵੇ ਯਾਰ, ਫੇਰ ਕੀ ਹੋ ਗਿਆ? ਆਨਲਾਈਨ ਕੰਮ ਹੁੰਦੇ ਆ, ਮੈਂ ਕਿਹੜਾ ਪਰਸਨਲੀ ਕਰਨੇ ਜਾ ਕੇ। ਤੇ ਬਹੁਤ ਜਲਦ ਆਪਾਂ ਨੰਬਰ ਵੀ ਜਾਰੀ ਕਰਾਵਾਂਗੇ। ਤੇ ਮੈਂ ਤਹਿ ਦਿਲੋਂ ਸਾਰੇ ਸਾਡੇ ਫੇਰ ਇੱਕ ਵਾਰੀ ਡੀਸੀ ਸਾਹਿਬ ਉਹਨਾਂ ਦਾ, ਸਾਰੇ ਆਪਣੇ ਸਸੋਦੀਆ ਜੀ ਦਾ, ਸੀਐਮ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਜਿਹੜੀ ਰੀਤ ਆ ਸ਼ੁਰੂਆਤ ਕਰਤੀ ਹੈ ਪੰਜਾਬ 'ਚ ਗੰਦਗੀ ਸਾਫ਼ ਕਰਨ ਦੀ। ਮੈਂ ਪੂਰਾ ਸਹਿਯੋਗ ਕਰੂੰਗਾ, ਜਿੱਥੇ ਜਿੱਥੇ ਮੈਨੂੰ ਦਿਖੂਗਾ ਹੁਣ ਉਹਨਾਂ ਦੀਆਂ ਪਰਸਨਲ ਲੋਕੇਸ਼ਨਾਂ, ਫੋਟੋਆਂ ਮੈਂ ਵੀ ਸ਼ੇਅਰ ਕਰੂੰਗਾ ਡੀਸੀ ਸਾਹਿਬ ਨੂੰ, ਤੁਸੀਂ ਵੀ ਮੇਰੇ ਤੱਕ ਪਹੁੰਚਾਓ। ਰਲ ਮਿਲ ਕੇ ਸਹਿਯੋਗ ਕਰੀਏ ਸਰਕਾਰ ਦਾ। ਜੇ ਸਰਕਾਰ ਸਾਫ਼ ਕਰਾਉਣਾ ਚਾਹੁੰਦੀ ਆ ਪੰਜਾਬ ਨੂੰ, ਅਸੀਂ ਰਲ ਕੇ ਸਹਿਯੋਗ ਕਰੀਏ। ਕਿਸੇ ਨੂੰ ਨਹੀਂ ਲੋੜ ਤਰਲੇ ਪਾਉਣ ਦੀ, ਬਸ ਭੇਜੋ ਉੱਥੇ ਤੱਕ ਲੋਕੇਸ਼ਨ ਤੇ ਫੋਟੋ, ਬਾਕੀ ਕੰਮ ਸਾਡਾ ਵਾ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।